ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਵੱਜ ਰਹੇ ਆ ਖੇਤਾਂ ਕੰਨੀ ਗੇੜੇ, ਤੇ ਪਿੰਡ ਤੋਂ ਪਾਰ ਵਾਲਾ ਖੇਤ ਹੈ ਜੀ, ਜਿੱਧਰ ਦੇਖਿਆ ਤੁਸੀਂ ਨੇਤਰ ਬਾਈ ਰਾਹੀਂ ਫਾਰਮ ਬਣਾ ਰਹੇ ਆ ਮੁਰਗੀਆਂ ਵਾਲਾ, ਤੇ ਗੇੜਾ ਵੱਜ ਰਿਹਾ ਇੱਧਰ ਵੀ, ਤੇ ਉਹਨਾਂ ਦੇ ਵੀ ਉੱਧਰ ਲੈਂਟਰ ਪੈਣ ਲੱਗਿਆ ਵਾ, ਉੱਧਰ ਵੀ ਤੁਹਾਡਾ ਗੇੜਾ ਮਰਾ ਦੇਣਾ। ਤੇ ਕਣਕ ਦਿਖਾਉਂਦੇ ਜੀ, ਕਣਕ ਆ ਜਿਹੜੀ ਆਪਣੀ ਹੁਣ ਨਿਸਰ ਆਈ ਪੂਰੀ ਸੱਤਰ ਪਰਸੈਂਟ, ਤੀਹ ਕੁ ਪਰਸੈਂਟ ਰਹਿ ਗਈ ਜੀ। ਤੇ ਹੋਰ ਦੱਸਦਾ ਮੈਂ, ਕਣਕ ਆ ਜਿਹੜੀ ਅੱਠ ਸੌ ਉਣਹੱਤਰ ਵੀਰੋ, ਇਹਦਾ ਤੂੜ ਆ ਜਿਹੜਾ ਉਹ ਭੂਰਾ ਜਿਹਾ ਥੋੜ੍ਹਾ ਜਿਹਾ, ਬਾਕੀ ਖੇਤਾਂ ਨਾਲ ਤਾਂ ਖੇਤ ਖੜਾ ਹੈ ਜਿਹੜਾ ਇਹ ਬਰਾਊਨ ਕਲਰ ਜਿਹਨੂੰ ਕਹਿ ਦਈਏ ਭੂਰਾ, ਉੱਕਣਾ ਕਣਕ ਦਿਖਦੀ ਆ। ਦੂਰ ਤੇ ਦੇਖਣ ਨੂੰ ਐਂ ਲੱਗਦਾ ਵੀ ਕੁਛ ਹੋ ਗਿਆ, ਪਰ ਨਹੀਂ, ਜਿਹੜਾ ਤੂੜ ਆ ਇਹਦਾ ਬਰਾਊਨ ਕਲਰ ਦਾ। ਚਲੋ ਬਾਕੀ ਤੁਹਾਨੂੰ ਪਿਛਲੇ ਕੈਮਰੇ ਨਾਲੇ ਦਿਖਾਉਂਦਾ, ਤੇ ਉੱਧਰ ਫਾਰਮ ਕੰਨੀ ਵੀ ਗੇੜਾ ਮਾਰਦੇ, ਲੈਂਟਰ ਪੈਂਦਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆਹ ਖੜੀ ਆਪਣੀ ਕਣਕ ਕੈਮਰੇ ਦੇ ਵਿੱਚ ਦਾ ਆਹ ਦੇਖੋ ਜੀ, ਆਹ ਤੁਹਾਨੂੰ ਲੱਗ ਜਾਣਾ ਪਤਾ, ਥੋੜ੍ਹਾ ਥੋੜ੍ਹਾ ਬਰਾਊਨ ਕਲਰ ਹੈ। ਕੋਈ ਵੀ ਬੱਲੇ ਦਾ ਦੇਖ ਲਈਏ, ਆਹ ਦੇਖ ਲਓ, ਇਹ ਵੀ ਥੋੜ੍ਹਾ ਜਿਹਾ ਬਰਾਊਨ ਕਲਰ ਪਰ ਹੈ। ਸੋ ਇੱਕਣਾ ਹੀ ਕਣਕ ਹੈ ਜੀ ਜਿਹੜੀ ਆਪਣੀ, ਆਹ ਦੇਖੋ ਇੱਥੇ ਤੇ ਪਤਾ ਲੱਗਣਾ ਤੁਹਾਨੂੰ, ਜਿਹੜੀ ਨਿਸਰਿਆਈ ਜੀ ਸੱਤਰ ਪਰਸੈਂਟ। ਫਸਲ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਵਧੀਆ ਖੜੀ ਹੈ ਜੀ। ਮੇਰੀ ਉਹ ਨਹੀਂ, ਮੈਂ ਕਹਿੰਦਾ ਵੀ ਸਾਰਿਆਂ ਦੀ ਫਸਲ ਇਸ ਟਾਈਮ ਵਧੀਆ ਖੜੀ ਹੈ ਜੀ, ਕੋਈ ਵੀ ਲਾ ਲਓ। ਇੱਧਰ ਬਾਈ ਆਹ ਮੱਖਣ ਘਾਹ ਬੀਜਿਆ ਵਾ, ਜਿਹੜਾ ਆਪਣਾ ਨਵੀਂ ਵੈਰਾਈਟੀ ਆਈ ਤੀ ਦੋ ਤਿੰਨ ਸਾਲ, ਤੇ ਇਹਦੀ ਵੀ ਵੀਰੋ ਇੱਕ ਸਿਫਤ ਦੱਸ ਦਿੰਦਾ। ਉਹ ਦੇਖੋ ਵਾਢਾ ਸਿਰੇ ਪਹੁੰਚਿਆ ਹਲੇ, ਪਿੱਛੇ ਫੇਰ ਦੁਬਾਰਾ ਤਿਆਰ ਆ ਵੱਢਣ ਨੂੰ। ਇੱਕਣਾ ਹੀ ਇਹ ਸਾਡੇ ਉਰੇ ਖੇਤ ਦੇ ਲਾਗ ਬੀਜਦੇ ਦੋ ਤਿੰਨ ਸਾਲ ਤੋਂ, ਪੰਜ ਛੇ ਵਾਢਾ ਲੈ ਲੈਂਦੇ ਦੀਆਂ। ਤੇ ਲੈ ਬਾਈ ਇੱਧਰ ਕਹਿੰਦੇ ਵੀ ਲੈਂਟਰ ਪੈਣਾ ਹੋ ਗਿਆ ਸ਼ੁਰੂ। ਜਦੋਂ ਲੈਂਟਰ ਪੈ ਜਾਵੇ ਨਾ, ਫਿਰ ਉਦੋਂ ਤੁਹਾਨੂੰ ਪਤਾ ਵੀ ਐਂ ਹੋ ਜਾਂਦਾ ਵੀ ਹੁਣ ਕੰਮ ਨੇਪਰੇ ਚੜ੍ਹਨ ਲੱਗਿਆ। ਤੇ ਬਾਕੀ ਬਾਈ ਮੈਂ ਤਾਂ ਆਇਆ ਹੁਣ ਕਾਫੀ ਦਿਨ ਬਾਅਦ, ਭਰਤ ਵੀ ਪਾਤਾ ਹੁਣ ਆ ਬਾਈ ਨਕਸ਼ਾ ਜਿਹੜਾ ਪੂਰਾ ਸਿਰੇ ਚੜ੍ਹਦਾ ਜਾਂਦਾ, ਦੇਖੋ ਐਨ ਪੂਰਾ ਨਕਸ਼ਾ ਬਣ ਗਿਆ। ਚਲੋ ਭਰਤ ਵੀ ਪੈ ਗਿਆ। ਨਹੀਂ ਆਹ ਖੇਤ ਨੀਵਾਂ ਤਾਂ ਬਾਈ ਕਾਫੀ, ਆਹ ਦੇਖੋ ਹੁਣ ਤਾਂ ਬਾਈ ਕਹਿੰਦੇ ਗੱਲ ਆ ਲਓ ਬਾਈ ਮਸ਼ੀਨ ਲੱਗੀ ਵੀ ਆ।
ਤੇ ਪਹਿਲਾਂ ਪਿੱਲਰ ਬੜੇ ਬੜੇ ਲੱਗਦੇ ਤੇ ਹੁਣ ਛੋਟੇ ਛੋਟੇ ਹੀ ਰਹਿ ਗਏ। ਤੇ ਉਹ ਉਧਰ ਮਿਸਤਰੀ ਤਾਇਆ ਜੀ ਵੀ ਇੱਧਰ ਘੁੰਮਦੇ, ਉਹਨਾਂ ਨਾਲ ਵੀ ਘੁਮਾਊਂਗਾ। ਤੇ ਬਾਈ ਆ ਲੋ ਵਿੱਕੀ ਬਾਈ ਉੱਪਰ ਘੁੰਮ ਰਿਹਾ ਤੇ ਇੱਧਰ ਬੰਦੇ ਬੈਠੇ ਆ ਅੰਦਰ। ਉਹ ਦੇਖ ਬਾਈ, ਗੁਪਤ ਬੰਦੇ ਬੈਠੇ ਆ। ਹਾਏ ਓਏ, ਹਾਂ ਠੀਕ ਹੈ, ਓਕੇ। ਤੇ ਬਾਈ ਇੱਧਰ ਬੰਦੇ ਮਿਲੋ ਜੀ ਰਾਜੂ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਓਹੋ ਹੀਰੇ ਬਾਈ, ਹਲਵਾਈ ਘਰ ਦਾ ਹੀ ਕਰ ਲਿਆ
ਭਾਈ ਹੋਰ ਘਰ ਦੇ ਹੀ ਆ, ਸਾਰੇ ਘਰ ਦੇ ਹੀ ਆ ਇੱਥੇ। ਬਾਹਰ ਤਾਂ ਕੋਈ ਨਹੀਂ ਹੈਗਾ, ਬਾਹਰ ਤਾਂ ਕੋਈ ਨਹੀਂ ਹੈਗਾ, ਸਭ ਘਰ ਦੇ ਹੀ ਆ।
ਦੇਖੀ ਹੈਂ। ਅੱਛਾ
ਜੇ ਕਿਤੇ ਆ ਪਕੌੜੇ ਪਹਿਲਾਂ ਹੁੰਦੇ ਫਿਰ ਅਸੀਂ ਲੈਟਰ ਵਾਲੇ ਥੋੜ੍ਹਾ ਬੁਲਾਉਣੇ ਤੇ
ਹਾਂ।
ਹਾਂ
ਆਪੇ ਪਾ ਦੇਣਾ।
ਅੱਛਾ,
ਹਾਂ, ਹੁਣ ਦੇਖਣਾ ਤੇ ਅਸੀਂ ਕਹਿਣਾ ਵੀ ਲੈਂਟਰ ਪਾਉਣ ਵਾਲੇ ਘੱਟ ਆ, ਖਾੜੇ ਵਾਲੇ ਜ਼ਿਆਦਾ ਬੈਠੇ ਉਰੇ।
ਨਹੀਂ ਨਹੀਂ,
ਹੈਂ, ਲੈ ਸਾਡਾ ਟੈਂਟ ਛੋਟਾ ਪੈ ਗਿਆ, ਤੂੰ ਕਹਿੰਦਾ ਨਹੀਂ ਨਹੀਂ, ਆਣਾ ਬੰਦਾ ਬਾਹਰ ਬੈਠਾ।
ਬੰਦੇ ਦਾ ਬਾਹਰ ਬੈਠਦੇ ਗੇਟ ਤੇ।
ਲੈ ਬਾਈ ਇੱਧਰ ਨੇਤਰ ਬਾਈ ਨੂੰ ਮਿਲੋ।
ਮੈਡਮ ਜੀ, ਗੱਲ ਇੱਕ ਹੋਰ ਹੈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ, ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਸਾਡਾ ਲੈਂਟਰ ਪੈਂਦਾ ਦੇਖ ਰਹੇ ਹੋ।
ਤਸਲਾ ਲੈ ਕੇ ਕਿਸੇ ਨੇ ਉੱਪਰ ਨਹੀਂ ਤਾਂ ਚੜਨਾ,
ਹਾਂ
ਹਾਂ
ਉਹਦੇ ਆਲੇ ਦੁਆਲੇ ਘੁੰਮਣਾ ਤਸਲਾ ਲੈ ਕੇ।
ਉਹ ਮੇਰੀ ਸੁਣੋ ਗੱਲ, ਥੋੜਾ ਜਿਹਾ ਇਹਦੇ ਵਿੱਚ ਉਹ ਲਿਆ ਕੇ ਬੂਟਾ ਪੱਟ ਕੇ ਪਾ ਦਿਓ, ਫਿਰ ਤੁਸੀਂ ਉਰੀ ਸੌਂ ਜਾਓ ਆਪਣਾ ਆਰਾਮ ਨਾਲ।
ਅੱਛਾ, ਉਹ ਕਹਿੰਦਾ ਭੰਗ ਵਾਲੇ ਪਕੌੜੇ ਕਹਿੰਦਾ, ਐ ਸਿੱਧੀ ਗੱਲ ਬੋਲ ਤੂੰ, ਅਸੀਂ ਨਸ਼ੇ ਨੁਸ਼ੇ ਦੇ ਬਹੁਤ ਦੂਰ ਹੈ।
ਹੈਂ ਹਾਂ, ਉਹ ਭੰਗ ਵਾਲਾ ਪਕੌੜਾ। ਹਾਂ ਉਹ ਅੱਗੇ ਤਾਂ ਹੁੰਦਾ ਨਾ ਬਾਈ ਪਤੀਰੇ ਬਾਈ।
ਉਹ ਤਾਂ ਆਮ ਹੁੰਦੇ ਤੇ ਜਿਕਣਾ ਜੋੜ ਮੇਲੇ ਹੁੰਦੇ, ਉਹ ਛੋਟੇ ਮੋਟੇ ਸਭਾ ਜਿਕਣਾ ਆਪਣੇ ਮੰਡ ਵਾਲੀ ਲੱਗੀ ਹੈ, ਇੱਥੇ ਚੱਲਦੇ ਹੀ ਹੁੰਦੇ ਸੀ ਦੁਕਾਨਾਂ ਪਰ।
ਉਹ ਸ਼ੁਗਲ ਮੇਲਾ ਕਰਨੇ ਵਾਸਤੇ ਚੱਲ ਦਿੰਦੇ
ਉਹ ਕਿਆ ਕਹਿੰਦਾ, ਦੁਬਈ ਵਾਲੀ ਟਿਕਟ ਕਹਿੰਦਾ, ਦੁਬਈ
ਹਾਂ
ਹਾਂ। ਢਵਾਈ ਢਵਾਈ
ਵਾਲੀ।
ਹਾਂ, ਦੁਬਈ ਵਾਲੀ ਟਿਕਟ,
ਢਵਾਈ ਢਵਾਈ ਵਾਲੀ।
ਹਾਂ, ਦੁਬਈ ਵਾਲੀ ਟਿਕਟ।
ਉਹ ਵੀ ਬਾਈ ਐਂ ਤਾਂ ਘੋੜਿਆਂ ਘਾੜਿਆਂ ਨੂੰ ਪੂਰਾ ਦੇ ਕੇ ਚੱਲਦੇ ਆ।
ਉਹ ਤਾਂ ਫਿਰ ਹੈ ਹੀ
ਉਹ ਤਾਂ ਆਪਣੇ ਆਪ
ਤੇ ਬਾਈ ਚੱਲ ਰਿਹਾ ਕੰਮ ਇੱਧਰ, ਤੇ ਉੱਧਰ ਪਾ ਲਓ ਤੁਸੀਂ, ਗੱਡੀ ਉਹ ਬਣਾਈ ਪਈ ਐ।
ਹਾਂ, ਮਿਲਿਆ ਮਿਲਿਆ ਉਹਨਾਂ ਨੂੰ ਵੀ
ਹੈਂ ਲੈ ਬਾਈ ਇੱਧਰ ਪਾਲ ਬਾਈ, ਪਾਲ ਬਾਈ ਦੇਖੀ ਗੱਡੀ ਉਹ ਬਣੀ ਪਿਆ ਤੂੰ ਅੱਜ। ਹੈਂ ਘੱਟ ਵਜਨ ਚੱਕੇ ਕਰ, ਗੱਡੀਆਂ ਟੁੱਟ ਗਈਆਂ ਬੜੀਆਂ ਬੜੀਆਂ ਵਜਨ ਨਾਲ। ਹੈਂ ਚਾਰ ਇੱਟਾਂ ਬਹੁਤ ਆ।
ਲੈ।
ਹੈਂ ਉਹ ਚਲੋ ਬਾਈ ਮੂੰਹ ਮਿੱਠਾ, ਬਾਬਾ ਬਰਕਤਾਂ ਪਾਵੇ ਬਾਈ, ਹਨਾ ਪਾਲ ਬਾਈ। ਤੇ ਲੋ ਬਾਈ, ਚਲੋ ਬਾਈ ਹਾਸੀ ਮਜ਼ਾਕ ਹੈ ਜ਼ਿੰਦਗੀ ਦਾ ਚੱਲ ਰਿਹਾ। ਬਾਈ ਮੈਂ ਵੀ ਆਇਆ, ਮੇਰੇ ਖਾਤਰ ਵੀ ਰੱਖ ਲਈ ਬੰਤ ਬਾਈ ਮੜੇ ਜੇ।
ਹੈਗੇ ਹੈਗੇ ਵਾਧੂ ਐ।
ਲੈ ਫੜ ਭਾਈ, ਲੈ ਫੜ, ਹੈਗਾ ਤੇਰੇ ਜੋਗਾ, ਲੈ ਫੜ।
ਹੈਂ ਉਹ ਨਹੀਂ ਯਾਰ,
ਨਹੀਂ ਨਹੀਂ, ਕੱਚੇ ਕੱਢੇ ਉਹਨੂੰ, ਕੱਚੇ ਕੱਢੇ, ਪੱਕੇ ਕਰੂਗਾ ਉਹ, ਦਊਂਗਾ।
ਅੱਛਾ
ਹੈਗੇ ਹੈਗੇ
ਯਾਰ ਖੜ ਜਾ ਯਾਰ ਦੋ ਮਿੰਟ।
ਹਾਂ ਨਹੀਂ ਯਾਰ ਖੜ ਨਹੀਂ ਹੋਣਾ ਯਾਰ, ਹਲਵਾਈ ਨਾ ਕਟਾ ਦਿਓ ਕਿਤੇ, ਉਹੀਓ ਦੋ ਦੋ ਮਿੰਟ ਕਰੀ ਜਾਂਦਾ।
ਕਾਤੇ
ਨਹੀਂ ਯਾਰ
ਨਾ ਨਾ, ਹੈਗੇ ਆ ਉਹ ਪਏ ਉਹਦੇ ਚ ਕੱਚੇ ਆ, ਹਾਲੇ ਕੱਚੇ, ਪਹਿਲਾਂ ਕੱਚੇ ਕੱਢਦਾ ਉਹ।
ਹਲਵਾਈ ਬਾਈ ਰੰਗੀਲਾ ਮੈਂ ਉਧਰ ਮਿਲਿਆ ਮੈਂ, ਠੀਕ ਆ।
ਮਿਲਿਆ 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 ਬੰਦੇ ਨੂੰ।
ਤੇ ਬਾਈ ਆ ਲਓ ਤੇ ਬਾਈ ਕਾਫੀ ਦੇਰ ਹੋ ਗਈ ਦੇਖਦੇ ਨੂੰ। ਮੈਂ ਇੱਕ ਹੋਰ ਗੱਲ ਦੱਸਦਾ ਤੁਹਾਨੂੰ ਵੀ ਪੰਦਰਾਂ ਕੁ ਸਾਲ ਤੋਂ ਮੈਂ ਦੇਖਦਾ ਆ ਬਾਈ, ਲੈਂਟਰ ਪਾਉਣ ਵਾਲੇ ਤਾਂ ਬਦਲ ਹੀ ਜਾਂਦੇ ਆ ਜੀ ਲੇਬਰ, ਪਰ ਆਹ ਟਰੈਕਟਰ ਇਹੀ ਹੈ, ਕਿਉਂਕਿ ਉਰੇ ਇੱਕੋ ਆ ਜੀ ਸਾਡੇ ਸ੍ਰੀ ਚਮਕੌਰ ਸਾਹਿਬ ਬੰਦਾ, ਉਹ ਵਿਚਾਰਾ ਲੈਂਟਰ ਪਾਉਣ ਆਉਂਦਾ, ਉਹਦੇ ਕੋਲ ਤਿੰਨ ਚਾਰ ਟਰੈਕਟਰ ਹੈ। ਇਹ ਮੈਨੂੰ ਲੱਗਦਾ ਵੀ ਉਹਨਾਂ ਦਾ ਸਭ ਤੋਂ ਪੁਰਾਣਾ ਟਰੈਕਟਰ ਹੈ ਇਹ। ਆਹ ਲਓ ਬਾਈ, ਬੋਰੀ ਦਾ ਘਾਣਾ ਹੈ ਜਿਹੜਾ ਰਲਦਾ ਪੂਰਾ ਹੈ ਨਾ, ਪੂਰਾ ਪੂਰਾ ਸਮਾਨ ਜੀ ਬਰਾਬਰ ਬਰਾਬਰ ਪੈ ਜਾਂਦਾ ਹੈ। ਤੇ ਬਜਰੀ ਵਾਲਿਆਂ ਨੇ ਦੱਸਿਆ ਵੀ ਉਨੀ ਬਜਰੀ ਦੇ ਤਸਲੇ, ਰੇਤੇ ਵਾਲਾ ਰੇਤਾ ਤੇ ਬੋਰੀ ਵਾਲੇ ਨੇ ਬੋਰੀ। ਉਹ ਬਾਈ ਪਾਣੀ ਪਰ ਲੱਗਿਆ ਪਿਆ ਇੱਕ। ਚਲੋ ਬਾਈ, ਤੇ ਇੱਧਰ ਵੀ ਬਾਈ ਮਿਸਤਰੀ ਪੂਰੇ ਆ ਜਿਹੜੇ ਕਹਿੰਦੇ ਵਿੜੇ ਪਏ ਆ। ਸੂਰਜ ਦੇ ਥੋੜਾ ਜਿਹਾ ਇੱਧਰ ਨੂੰ ਆਊਟ ਆ ਜਾਂਦਾ ਜਿਵੇਂ। ਬੱਲੇ ਬੱਲੇ, ਨਾਲ ਦੀ ਨਾਲ ਤੱਤਾ ਤੱਤਾ ਹੀ ਪਰੌਂਠਾ ਉਤਰ ਰਿਹਾ। ਸੁਨੀਲ ਮੂਹਰੇ, ਸਤਿ ਸ੍ਰੀ ਅਕਾਲ।
ਪਟਨਾ ਪੈਂਦਾ ਹੈ ਜੋ ਮਿਸਤਰੀ
ਨਾ ਮੂਹਰੇ ਨਿਊ ਪੱਟ ਹੋ ਰਹੀ ਹੈ, ਨਾਲੇ ਮਿਸਤਰੀ।
ਤਾਂ ਕਰਕੇ ਗਾਹਾਂ ਨੂੰ ਪੰਜ ਫਰਵਰੀ ਨੂੰ ਤਿਆਰ ਕਰੇਂਗੇ ਤਾਂ।
ਵਾਹ ਜੀ ਵਾਹ, ਗਰਮੇ ਗਰਮ ਕੰਮ ਚੱਲ ਰਿਹਾ। ਇੱਧਰ ਮਿਲੋ ਤਾਇਆ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪੱਕਾ ਹੀ ਖੁੰਡਾ ਲੈ ਰਿਹਾ ਮੈਨੂੰ ਲੱਗਦੀ।
ਭਾਈ ਹੁਣ ਇਹਨਾਂ ਦੀ ਗੌਰ ਰੱਖਣੀ ਪੈਂਦੀ ਹੈ, ਇਹ ਕਦੇ ਉਧਰ ਨੜ ਜਾਂਦੇ ਛੱਡ ਕੇ ਕੰਧ ਨੂੰ, ਕੋਈ ਉਧਰ ਨੜ ਜਾਂਦਾ, ਇਹਨਾਂ ਦੇ ਫਿਰ ਦੱਸ ਕੇ ਕਰਾਉਣਾ ਪੈਂਦਾ ਵੀ ਇੱਧਰ ਆਓ।
ਹੂੰ ਹੂੰ ਖੁੰਡੇ ਵਾਲਾ ਬਾਬਾ ਬਾਈ ਨਾਲ ਖੜ ਜਾ।
ਭਾਈ ਹੁਣ ਛੱਡੇ ਹੋਏ ਕੰਮ ਮੈਨੂੰ ਕਰਨੇ ਪੈਂਦੇ ਆ, ਛੱਡੇ ਹੋਏ ਕੰਮ ਮੈਨੂੰ ਕਰਨੇ ਪੈਂਦੇ ਬਾਈ।
ਹੈਂ, ਉਹ ਫਿਰ ਆਏ ਉਸਤਾਦ ਕਾਹਤੇ ਕਹਿੰਦੇ ਆ ਯਾਰ?
ਹੁਣ ਉਹ ਕਹਿੰਦਾ ਲੈਂਟਰ ਪਵਾ, ਫਿਰ ਉੱਧਰ ਲੈਂਟਰ ਪਾਉਣ ਗਿਆ, ਜਾਂ ਦੇਖਿਆ ਵੀ ਉੱਧਰ ਕੰਮ ਘਟ ਗਿਆ, ਫੇਰ ਆਪਣੀ ਮਾ ਮਸਾਲਾ ਵੀ ਪਿਆ ਭਾਈ, ਇਹ ਵੀ ਲਾਉਣਾ ਕਿਤੇ।
ਫੇਰ ਇੱਧਰ ਆਇਆ। ਉਹ ਆਹ ਬਾਪੂ ਖੁੰਡੇ ਵਾਲਾ ਨਾਲੇ ਜੀ ਲਾ ਰੱਖਦਾ ਹਨਾ, ਹਨਾ।
ਨਾਲੇ ਬਾਪੂ ਜੀ ਲਾ ਰੱਖਦਾ, ਹਾਂ ਕੋਈ ਕਮੀ ਪੇਸ਼ੀ ਨਹੀਂ ਹੁੰਦੀ।
ਹਾਂ ਠੀਕ ਆ, ਠੀਕ ਆ, ਠੀਕ ਆ।
ਨਹੀਂ ਸਬਕ ਵੀ ਸੁਣਾਇਆ ਜਿਨ੍ਹਾਂ ਨੇ ਕੋਈ ਸਿਖਾਇਆ।
ਹਾਂ ਚਲੋ, ਸਿਆਣੇ ਬੰਦੇ ਦਾ ਫਰਕ ਤਾਂ ਹੈਗਾ।
ਇਹ ਫਰਮਿਆਂ ਨੂੰ ਖੋਲ ਕੇ ਚਾਰ ਚਾਰ ਗਿਲਾਂ ਬਦਲਦੇ ਇਕੱਲੇ ਇਕੱਲੇ ਫਰਮੇ ਨੂੰ, ਕਦੇ ਦੂਏ ਚੱਕ ਲਈ ਲੱਤ, ਕਦੇ ਕਿਸੇ ਦੀ ਚੱਕ ਲਈ।
ਹਾਂ ਹਾਂ
ਸਾਡੇ ਕੋਲ ਫੀਤਾ ਹੈਗਾ, ਫੀਤਾ ਹੈਗਾ। ਮੈਂ ਪਹਿਲਾਂ ਪਿੱਲਰ ਨੂੰ ਮੈਂ ਫਿਰ ਫਰਮੇ ਨੂੰ ਮੈਂ
ਹਾਂ ਆ
ਮਿਸਤਰੀ ਮਸਾਲਾ ਲਿਆ ਤਾਂ ਤੈਨੂੰ ਰਿੜਕ
ਚਾਰੇ ਇੱਕ ਗਲੇ ਫਿੱਟ ਆ ਗਏ, ਚਾਰੇ
ਫੇਰ
ਕੇ ਆਇਆ ਨਾ ਪੂਰਾ।
ਇੱਕੋ ਗਲੇ ਫਿੱਟ ਆ ਗਏ। ਜਦ ਮੁੜ ਕੇ ਇਹਨਾਂ ਦਾ ਫਰਮਾ ਨੂੰ
ਤੂੰ ਕਹਿੰਦਾ ਮਸਾਲਾ ਰੱਖੀ ਮੈਨੂੰ ਨਰਮ ਚ।
ਉਹ ਭਾਈ ਗੁਰੂ ਧਾਰ ਲੋ ਉਧਰ, ਸੁਣ ਲੈ ਬਿੱਟੂ।
ਹਾਂ ਜੀ ਹਾਂ ਹਾਂ, ਪਹਿਲੇ ਹੀ ਕਹਿਤਾ ਜੀ। ਜੇ ਹੋਈ ਕਿ ਨਹੀਂ ਗੱਲ,
ਹਾਂ ਧਾਰ ਲੋ ਲੱਡੂਆਂ ਦਾ ਡੱਬਾ ਲੈ ਕੇ ਕਾਲੇ।
ਹਾਂਜੀ ਬਾਬਾ ਜੀ,
ਇਹਨੂੰ ਪੁੱਛਿਆ ਵੀ ਹੋਈ ਗੱਲ ਇਹ।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਉਹ ਦੇਖ ਲੈ ਹੁਣ।
ਹਾਂਜੀ ਬਾਬਾ ਜੀ, ਇੱਕੇ ਵਾਰੀ ਉਹ ਆਏ ਸਾਡੇ ਕੋਲ, ਕਦੇ ਕਹਿੰਦੇ ਇਹਨੂੰ ਪੁੱਠਾ ਕਰ ਲਓ, ਕਦੇ ਕਹਿੰਦੇ ਸਿੱਧਾ ਕਰ ਲਓ।
ਹੂੰ ਹੂੰ
ਵੀ ਭਾਈ ਇਹ ਚੱਕਰ ਗਿਆ ਹੈ। ਬਾਪੂ ਕਹਿੰਦਾ ਇੰਚੀ ਟੇਪ ਕਿੱਥੇ ਤੁਹਾਡਾ, ਜਿਹਨੂੰ ਕਹਿੰਦੇ ਹੁੰਦੇ ਆ ਫੀਤਾ।
ਹੂੰ
ਕਹਿੰਦੇ ਭਾਈ ਫੀਤਾ ਪਿਆ ਸਾਡਾ ਆਹ ਉੱਥੇ।
ਹੂੰ
ਮਿਸਤਰੀ ਕਹਿੰਦਾ ਕਾਲੇ ਫੀਤਾ ਲੈ ਕੇ ਆਪਣਾ ਕਿੱਥੇ?
ਹੂੰ
ਮੈਂ ਕਿਹਾ ਜੀ ਆਹ ਪਿਆ ਲਓ।
ਹਾਲ ਤਾਂ ਤੈਨੂੰ ਵੀ ਸ਼ਲੋਕ ਸੁਣਾਉਣੇ ਤੇ, ਪਰ ਤੇਰੀਆਂ ਕਹੀਆਂ ਹੀ ਉੱਧਰ ਗਈਆਂ ਵੀ ਆ।
ਕਿਹਦੇ
ਪੰਜਾ ਦਾ ਕਿੱਥੇ ਲਾਇਆ ਵਾ ਕੰਮ ਨੂੰ, ਕਹੀਆਂ ਹੀ ਉੱਧਰ ਗਈਆਂ ਵੀ। ਨਹੀਂ ਨਿਗਾਹ ਇਹਦੀ ਸਰਦਾਰ ਦੀ ਇੱਧਰ ਹੀ ਹੁੰਦੀ ਆ।
ਕਿਹਦੀ ਬਾਪੂ ਦੀ?
ਹਾਂ ਹੁਣ ਮੈਨੂੰ ਪਤਾ ਵੀ ਉਹ ਆਦੇ ਬਾਈ ਪੰਜਾ ਇਹ ਕਹੀਆਂ ਉੱਧਰ ਗਈਆਂ ਵੀ ਜੀ ਆਪਣੀਆਂ ਲੈਂਟਰ ਕਰਨੀ ਹਨਾ।
ਹਾਂ।
ਕਰਦੀ ਨੂੰ ਮੈਨੂੰ ਘਰ ਨੂੰ ਜਾਣਾ ਪੈਣਾ ਤਾਂ ਪੰਜੇ ਦੇ ਕਮਰੇ
ਹਾਂ ਠੀਕ ਹੈ।
ਇਹ ਤਾਂ ਕਰਕੇ।
ਨਹੀਂ ਇਹ ਬਾਈ ਇਹ ਬੰ ਸਿਆਣਾ ਬੰਦਾ ਆਹੀ ਚੀਜ਼ ਬੈਠਾ ਦੇਖਦਾ ਹੁੰਦਾ ਵੀ ਕਿਆ ਕਰਦੇ ਆ।
ਹਾਂ ਜੀ, ਹਾਂ ਜੀ, ਆਪਾਂ ਨੇ ਕਿਹਾ ਭਾਈ ਆਖਣਾ ਨਹੀਂ, ਆਖਣਾ ਕਰੋ ਅਸੀਂ ਕਿਹਾ ਚਲੋ ਭਾਈ।
ਹੂੰ ਤੇ ਬਾਈ ਉਧਰ ਹਲਵਾਈ ਵੀ ਲੱਗਿਆ ਵਾ, ਕਾਲੇ ਮਿਲ ਲਿਆ ਹਲਵਾਈ ਉੱਥੇ ਤੇ ਆਇਆ ਆਪਣਾ ਚੰਡੀਗੜ੍ਹ ਤੇ।
ਹਲਵਾਈ ਨੇ ਮਿਲ ਲਏ ਜੀ ਪਕੌੜੇ। ਅੰ- ਮੈਂ ਕਿਹਾ ਕਹਿੰਦੇ ਕਹਿੰਦੇ ਪੰਜ ਕਿੱਲੇ ਤੇ ਆਏ।
ਹੈਂ?
ਅੱਛਾ ਅੱਛਾ, ਚੰਡੀਗੜ੍ਹ ਤੇ।
ਹਾਂ, ਫੋਰਚੂਨਰ ਬੁੱਕ ਕਰਾਈ।
ਪਕੌੜੇ ਇੱਕ ਨੰਬਰ ਭਾਈ।
ਹਾਂ
ਹਾਂ, ਗੱਡੀ ਦੇ ਵਿੱਚ ਇਨੋਵਾ ਕਾਰ ਦੇ ਵਿੱਚ ਲਿਆਂਦਾ ਸਮਾਨ ਭਾਈ, ਲੱਡੂਆਂ ਦਾ ਡੱਬਾ, ਲੱਡੂ ਖਾਦੇ ਆ ਜੀ, ਪਕੌੜੇ ਵਧੀਆ ਤੇ ਲਸਣ ਪਾਇਆ ਪਿਆ, ਸਾਰਾ ਕੁਝ ਪਾਇਆ ਵਾ ਐਨ ਵਧੀਆ।
ਅੱਛਾ
ਕਾਲੀ ਕੂਲੀ ਮਿਰਚ ਜਿਹੜਾ ਵੀ ਇਹਨਾਂ ਨੇ ਜਵੈਣ ਜਵੂਣ ਲਿਆਂਦੀ ਪੈਂਦੀ ਵਿੱਚ ਸਾਰਾ ਕੁਝ ਪਾਇਆ ਵਾ ਤਾ।
ਅੱਛਾ, ਮੈਂ ਤਾਂ ਹਾਲੇ ਸਵਾਦ ਦੇਖਣਾ ਹੈ।
ਹਾਂ, ਨਹੀਂ ਜੀ, ਵਧੀਆ ਤਾਂ ਐਨ।
ਹਾਂ, ਇਨੋਵਾ ਚ ਆਇਆ ਹਲਵਾਈ ਹੈ।
ਹਾਂ ਹਾਂ, ਇਨੋਵਾ ਵਿੱਚ ਹਲਵਾਈ ਲਿਆਂਦਾ ਬਿਠਾਲ ਕੇ, ਕਹਿੰਦੇ ਵੀ ਆਏ ਅੱਡੇ ਤੇ ਤਾਂ ਫਿਰ ਬਾ- ਗੱਡੀ 'ਚ ਤਾਂ ਬੰਦੇ ਨੂੰ ਲਿਆਉਣਾ ਪੈਣਾ ਹੈ।
ਅੱਛਾ, ਬੱਲੇ ਬੱਲੇ ਬੱਲੇ।
ਇਨੋਵਾ ਇਨੋਵਾ ਕਾਰ 'ਚ ਹਲਵਾਈ ਲਿਆਂਦਾ ਬਿਠਾਲ ਕੇ।
ਪਾ ਹਲਵਾਈ ਕਿਆ ਕਹਿੰਦਾ? ਇਹ ਹਲਵਾਈ ਇਨੋਵਾ ਚ ਕਾਹਤੇ ਆਇਆ? ਹਲਵਾਈ ਇਨੋਵਾ ਚ ਲਿਆਂਦਾ ਕਹਿੰਦੇ।
ਉਹ ਕਦੇ ਆਏ ਹੋਏ ਤਾਂ ਉਹ ਦੇਖ ਕਹਿੰਦੇ ਲੈਂਟਰ ਪੈਣਾ।
ਹੈਂ, ਉਹ ਹਲਵਾਈ ਦੀ ਦੱਸ ਤੂੰ।
ਹਾਂ,
ਹਲਵਾਈ ਕਹਿੰਦੇ ਗੱਡੀ 'ਚ ਲਿਆਂਦਾ, ਕਿਆ ਗੱਲ ਇੰਨੀ ਚੜਾਈ ਹਲਵਾਈ ਦੀ? ਹੈਂ, ਫਸਦਾ ਬਾਈ।
ਗੱਡੀ 'ਚ ਆਏ ਆ ਸਮਾਨ ਲੈ ਕੇ ਰੋਪੜ ਤੇ ਗੋਭੀ ਕੋ ਹੈ ਪਕੌੜੇ ਕੰਮ ਦੇ।
ਹਾਂ ਹਾਂ ਠੀਕ ਆ, ਵਧੀਆ ਪਕੌੜੇ ਬਣਾਏ ਹਨਾ, ਪਕੌੜੇ ਵਧੀਆ ਦੇ ਨਾ ਹਨਾ।
ਹਾਂ, ਨਾ ਨਾ ਨਾ, ਕੰਮ ਕਰਦੇ ਨੂੰ ਨਹੀਂ ਫਰਕ,
ਨੀਂਦ ਤਾਂ ਨਹੀਂ ਆਉਂਦੀ ਖਾ ਕੇ? ਠੀਕ ਨੀ ਫਿਰ ਲੋ ਬਾਈ। ਹਾਂ, ਕੰਮ ਕਰਦਿਆਂ ਨੂੰ ਫਰਕ ਨਹੀਂ।
ਕੰਮ ਨੂੰ ਕੰਮ ਕਰੀ ਜਾਵੇ।
ਤੇ ਚਲੋ ਚੱਲ ਰਿਹਾ ਬਾਈ ਕੰਮ, ਤੇ ਦੇਖ ਲਓ ਇਹ ਜ਼ਿੰਦਗੀ ਦੇ ਹਾਸੀ ਮਜ਼ਾਕ ਹੈ, ਚੱਲਣਾ ਚਾਹੀਦਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਹਲੋ ਬਾਈ, ਬੰਦੇ ਆਹ ਮਟੀਰੀਅਲ ਲੈ ਕੇ ਖੜ ਗਏ, ਤੇ ਹੁਣ ਜਿਹੜਾ ਉੱਪਰ ਘਾਣਾ ਰਲ ਗਿਆ ਉਹ ਜਾਣਾ ਉੱਪਰ, ਤੇ ਉਹ ਲੱਗ ਗਿਆ ਪੈਣ। ਠੀਕ ਨੀ? ਤੇ ਦੇਖਿਓ ਬਾਈ ਨਾਲ ਦੀ ਨਾਲੇ। ਚੱਲ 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 ਸਿੱਧਾ ਉੱਪਰ ਆ ਲੈ। ਚਲੋ ਬਾਈ ਹੁਣ ਪੁੱਛਦੇ ਆ ਰਾਜੂ ਬਾਈ ਨੂੰ।
ਤੇ ਕੱਟੇ ਕੱਟੇ ਚਲੇ ਜਾ।
ਬਾਈ ਹੋਰ ਗੱਲਾਂ ਦੀਆਂ ਗੱਲਾਂ, ਇਹ ਮੋਟਰ ਪਰ ਹੁਣ ਆਪਾਂ ਨੂੰ ਰੌਣਕ ਮਿਲੇ ਕਰਨੀ ਹੈ ਨਾ।
ਹੈਂ, ਹਾਂ,
ਇਹ ਮੋਟਰ ਪਰ ਇੱਕ ਮਕਾਨ ਹੀ ਬਣ ਗਿਆ ਹਨਾ।
ਮਕਾਨੇ ਬਣ ਗਿਆ ਹੁਣ ਇਹ।
ਆ ਪਕੌੜੇ ਖਾ ਲੈ।
ਤੇ ਅੱਛਾ ਬਾਈ ਆ ਦੇਖ ਆਏ ਐ, ਮੇਰੇ ਬੜੇ ਭਾਈ ਨੇ ਪੁੱਛ ਲਿਆ ਹੁਣ, ਕਹਿੰਦਾ ਪਕੌੜੇ ਖਾ ਲੈ।
ਆ ਬਾਈ ਬਾਈ ਪੱਕੇ ਕਰੇ ਵੇ।
ਅੱਛਾ ਠੀਕ ਆ ਜੀ, ਆ ਕਰਤੇ ਬਾਈ ਪਕੌੜੇ ਪੱਕੇ।
ਹਲਵਾਈ ਵਧੀਆ ਹੈ।
ਹੈਂ ਹਾਂ, ਹਲਵਾਈ ਵਧੀਆ। ਉਹ ਪਾਲ ਕਹਿੰਦਾ ਇਨੋਵਾ ਚ ਲਿਆਂਦਾ ਹਲਵਾਈ ਵੀ, ਇਨੋਵਾ ਚ ਮੈਂ ਇੱਕਣਾ ਹੀ ਆਉਂਦਾ ਹੁੰਦਾ।
ਹੈ ਇੱਕਣੇ ਆ ਛੱਡ ਕੇ ਵੀ ਨੋਵਾ ਚ ਆਉਣਾ ਪੈਣਾ ਇਹ।
ਹਾਂ, ਅੱਜ ਤਾਂ ਚਾਰ ਭਾਈ ਛੱਡ ਕੇ
ਛੱਡਣਾ ਛੱਡਣਾ ਕੋਈ ਨਹੀਂ, ਪਿੰਡ ਨੂੰ ਭਾਈ ਸਿੱਧੀ ਐ।
ਨਾ ਧੁੰਦ ਪੈਣੀ ਤੇ ਫੇਰ ਨਹੀਂ ਪਤਾ ਲੱਗਦਾ ਹੈਗਾ, ਧੁੰਦ ਦੇ
ਉਹ ਹਾਂ,
ਜੇ ਦੂਏ ਪਾਸੇ ਨੂੰ ਮੁੜ ਗਿਆ,
ਰਸਤਾ ਚੱਲਦਾ।
ਹੁਣ ਗਾ ਰਾਤ ਤੱਕੇ ਪਕਾਈ ਜਾਉਂਗੇ ਗਾ।
ਮੈਂ ਨਾ ਚੱਲੇ ਆ ਬਾਈ, ਇਹਨਾਂ ਦਾ ਨਹੀਂ ਕੋਈ ਪਤਾ ਹੈਗਾ
ਆ ਤਾਂ ਸ਼ੁਰੂ ਹੋਇਆ ਕੰਮ।
ਜੇ ਸੇਵੇ ਵਾਲੇ ਰਾਹ ਨੂੰ ਪੈ
ਟਿਕਾਣਾ।
ਹਾਂ
ਗਿਆ।
ਹਾਂ, ਕੱਦੇ ਦਾ ਬਾਰਾਂ ਵਜੇ ਪੱਕਣ ਲੱਗੇ ਵੇ, ਪੂਰ ਤਾਂ ਇੱਕ ਨਹੀਂ ਨਿਕਲਿਆ ਬੋਰ ਦੇ ਬਾਅਦ।
ਉਹ ਤੁਹਾਡੀ।
ਨਾਲ ਦੀ ਨਾਲ ਤਾਂ ਚੱਕ ਦਿੰਨੇ ਆ।
ਹਾਂ।
ਲੈ ਫੜ ਸਾਹਿਬ ਜੀ।
ਚੱਲ ਠੀਕ ਆ, ਲਿਆ ਬਾਈ ਆ ਦੇਖ ਆਏ ਆ। ਚਲੋ ਬਾਈ ਬਲੌਗ ਇੱਥੇ ਤੱਕ ਤਾਂ, ਬਾਕੀ ਚੰਗਾ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦੇ। ਪਕੌੜਿਆਂ ਦਾ ਰੰਗ ਦੇਖੋ ਬਾਈ, ਆਹਾ ਹਾ ਹਾ।